ਤੁਸੀਂ ਜੁੜੇ ਹੋ ਜੀ KALANAUR POST NEWS ਨਾਲ। ਇਸ ਟਾਈਮ ਖੜੇ ਹਾਂ ਡੇਰਾ ਬਾਬਾ ਨਾਨਕ ਦੇ ਰੇਲਵੇ ਸਟੇਸ਼ਨ ਤੇ। ਇਹ ਰੇਲਵੇ ਸਟੇਸ਼ਨ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਪੁਰਾਣਾ ਹੈ, ਅੰਗਰੇਜ਼ਾਂ ਦੇ ਟਾਈਮ ਦਾ ਹੀ ਬਣਿਆ ਹੋਇਆ, ਉਹੀ ਬਣਤਰ ਹੈ ਸਾਰਾ ਕੁਝ। ਅੰਦਰ ਜਾ ਕੇ ਵੀ ਦਿਖਾਉਂਦੇ ਆ ਕਿ ਕੀ ਪੋਜੀਸ਼ਨ ਹੈ ਇਸ ਟਾਈਮ ਰੇਲਵੇ ਸਟੇਸ਼ਨ ਦੀ, ਕਿਸ ਤਰ੍ਹਾਂ ਦਾ ਕੀ ਸੁਧਾਰ ਆਇਆ ਹੈ ਤੇ ਹੁਣ ਤੱਕ ਨਹੀਂ। ਤੁਸੀਂ ਦੇਖਦੇ ਹੋ ਛੱਤਾਂ ਦੇਖੋ, ਡਾਟ ਦੀਆਂ ਛੱਤਾਂ ਲੱਗੀਆਂ ਹੋਈਆਂ ਨੇ। ਕੈਮਰਾਮੈਨ ਕੋਲ ਦਿਖਾਓ। ਇਸ ਸਾਈਡ ਤੇ ਪੁਰਾਣੀਆਂ ਡਾਟਾਂ ਨੇ ਅੰਗਰੇਜ਼ਾਂ ਵੇਲੇ ਦੀਆਂ ਹੀ। ਟਿਕਟ ਖਿੜਕੀ ਹੈ, ਲਿਖਿਆ ਹੋਇਆ, ਟ੍ਰੇਨਾਂ ਦੇ ਟਾਈਮ ਲਿਖੇ ਹੋਏ ਨੇ, ਸਟੇਸ਼ਨ ਲਿਖੇ ਹੋਏ ਨੇ। ਸਾਡੇ ਨਾਲ ਮੌਜੂਦ ਨੇ, ਮੁਲਾਜ਼ਮ ਰਹੇ ਨੇ ਕਿਸੇ ਟਾਈਮ ਰੇਲਵੇ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ ਭਾਈ?
ਮੇਰਾ ਨਾਮ ਲਖਬੀਰ ਸਿੰਘ ਹੈ।
ਤੇ ਤੁਸੀਂ ਇੱਥੋਂ ਲੋਕਲ ਜੀ?
ਹਾਂਜੀ, ਮੈਂ ਲੋਕਲ ਹੀ ਹਾਂ, ਪਿੰਡ ਆ ਮੇਰਾ ਨਾਲ।
ਅੱਛਾ, ਤੇ ਕਿੰਨਾ ਚਿਰ ਸਰਵਿਸ ਕੀਤੀ ਜੀ ਇੱਥੇ ਤੁਸੀਂ?
ਮੈਂ ਸਰ ਜੀ, ਮੈਂ ਰੇਲਵੇ ਦੇ ਵਿੱਚ 30 ਸਾਲ ਨੌਕਰੀ ਕੀਤੀ ਹੈ।
ਜੀ।
ਹਾਂਜੀ, ਉਸ ਤੋਂ ਅੱਗੇ ਮੇਰਾ ਬੇਟਾ ਵਾ।
ਅੱਛਾ ਜੀ।
ਹਾਂਜੀ,
ਤੇ ਇਹ ਜਿਹੜਾ ਰੇਲਵੇ ਸਟੇਸ਼ਨ ਆ, ਕਿੰਨਾ ਕੁ ਪੁਰਾਣਾ ਤੇ ਕੀ ਇਹ ਸੁਧਾਰ ਕੋ ਆਇਆ ਤੇ ਉਹ ਜੋ ਤੁਸੀਂ ਘਰ ਨੌਕਰੀ ਕਰਦੇ ਜਾਂ ਹੁਣ ਤੱਕ?
ਇਹ ਸਰ ਜੀ ਪੁਰਾਣਾ ਤੇ ਹਿਸਾਬ ਲਓ ਵੀ ਅੰਗਰੇਜ਼ਾਂ ਦੇ ਵੇਲੇ ਦਾ ਵਾ ਬਣਿਆ ਸਟੇਸ਼ਨ, ਉਦੋਂ ਦਾ ਹੀ ਬਣਿਆ, ਉਦੋਂ ਦੀ ਕਾਰਵਾਈ ਚੱਲ ਰਹੀ ਹੈ। ਹਿੰਦੁਸਤਾਨ ਪਾਕਿਸਤਾਨ ਜਦੋਂ ਇਕੱਠਾ ਸੀ, ਉਦੋਂ ਸਾਰੀ ਆਵਾਜਾਈ ਚੱਲਦੀ ਸੀ।
ਜੀ।
ਇਹ ਸਮਾਨ ਵੀ ਲੋਡਿੰਗ ਉੱਧਰੋਂ ਇੱਧਰ ਉੱਧਰੋਂ ਉੱਧਰ ਜੋ ਵੀ ਆਉਂਦਾ ਜਾਂਦਾ ਸੀ।
ਜੀ।
ਤੇ ਉਹਦੇ ਤੋਂ ਬਾਅਦ ਜਿਹੜੀ ਇਹਦੀ ਕਾਰਵਾਈ ਆ, ਕੋਈ ਦੇਖ ਰੇਖ ਆ, ਉਹ ਸਹੀ ਨਹੀਂ। ਜਿਸ ਤਰ੍ਹਾਂ ਦਾ ਹੈਗਾ, ਜਿਸ ਤਰ੍ਹਾਂ ਦਾ ਬਣਿਆ ਸੀ, ਉੱਦਾਂ ਦਾ ਹੀ ਆ।
ਮਤਲਬ ਇਹ ਭਾਰਤ ਪਾਕਿਸਤਾਨ ਦੇ ਵਪਾਰਕ ਸੰਬੰਧ ਇਹਦੇ ਨਾਲ ਚੱਲਦੇ ਸੀ?
ਇਹਦੇ ਨਾਲ ਚੱਲਦੇ ਸੀ, ਹਾਂਜੀ, ਚੱਲਦੇ ਸਮਾਨ ਜਿਹੜਾ ਜੋ ਵੀ ਉਸ ਟਾਈਮ ਤੇ ਮਾਲ ਗੱਡੀਆਂ ਹੁੰਦੀਆਂ ਸੀ।
ਜੀ।
ਇੱਧਰੋਂ ਉੱਧਰੋਂ ਜੋ ਵੀ ਮਾਲ ਆਉਂਦਾ ਜਾਂਦਾ ਸੀ।
ਠੀਕ ਹੈ ਜੀ।
ਲੋੜ ਪੈਣ ਉੱਤੇ ਜੋ ਵੀ।
ਤੇ ਹੁਣ ਇਹ ਬੰਦ ਹੋ ਚੁੱਕਾ ਸਟੇਸ਼ਨ, ਆਖਰੀ ਸਟੇਸ਼ਨ ਭਾਰਤ ਦਾ?
ਹੁਣ ਸਟੇਸ਼ਨ ਭਾਰਤ ਦਾ ਆਖਰੀ ਸਟੇਸ਼ਨ ਹੈ, ਬਾਰਡਰ ਤੇ, ਹਿੰਦੁਸਤਾਨ ਪਾਕਿਸਤਾਨ ਦੀ ਸੀਮਾ ਦੇ ਉੱਤੇ ਹੈ।
ਤੁਹਾਡੇ ਕਹਿਣ ਦਾ ਮਤਲਬ ਵੀ ਜੋ ਤੁਸੀਂ ਤੁਹਾਡੇ ਟਾਈਮ ਸੀ ਉਹੀ ਹੁਣ ਵੀ ਆ, ਵੀ ਇਹਨੂੰ ਕੋਈ ਇਹ 'ਚ ਸੁਧਾਰ ਨਹੀਂ ਲਿਆਂਦਾ ਗਿਆ?
ਸੁਧਾਰ ਨਹੀਂ ਲਿਆਂਦਾ ਗਿਆ। ਬਾਕੀ ਉਹ ਚੀਜ਼ਾਂ ਹੈਗੀਆਂ, ਉਹ ਟ੍ਰੇਨ ਆ, ਉੱਦਾਂ ਹੀ ਸਭ ਕੁਛ ਆ, ਤੇ ਬਾਕੀ ਜਿਹੜਾ ਸੁਧਾਰ ਆ ਉਹ ਨਹੀਂ ਇਸ ਸਟੇਸ਼ਨ ਦਾ ਹੈ।
ਜੋ ਸਰਵਿਸ ਕਰਦੇ ਜਦੋਂ ਅੰਗਰੇਜ਼ਾਂ ਟਾਈਮ ਦਾ ਉਹੀ ਸਟੇਸ਼ਨ ਬਣਿਆ, ਉਸੇ ਤਰੀਕੇ ਦਾ ਬਣਿਆ ਹੋਇਆ, ਅਜੇ ਤੱਕ ਕੋਈ ਵੀ ਸੁਧਾਰ ਨਹੀਂ ਆਇਆ। ਅੱਗੇ ਜਾ ਕੇ ਰੇਲਵੇ ਸਟੇਸ਼ਨ ਦੀ ਪੋਜੀਸ਼ਨ ਵੀ ਦਿਖਾਵਾਂਗੇ ਵੀ ਕਿੱਧਰੋਂ ਚੱਲਦੀ ਹੈ ਟ੍ਰੇਨ, ਕਿੱਧਰੋਂ ਜਾਂਦੀ ਹੈ, ਕੀ ਕੰਡਾ ਵਾ। ਬਣੇ ਰਹੋ KALANAUR POST NEWS ਦੇ ਨਾਲ। ਇਹ ਤੁਸੀਂ ਰੇਲਵੇ ਲਾਈਨ ਦੇਖ ਰਹੇ ਹੋ, ਇਹ ਬੜੀ ਪੁਰਾਣੀ ਰੇਲਵੇ ਲਾਈਨ ਆ, ਇਧਰੋਂ ਅੰਮ੍ਰਿਤਸਰ ਤੇ ਇੱਧਰ ਪਾਕਿਸਤਾਨ। ਕੈਮਰਾਮੈਨ ਨੂੰ ਕਹਾਂਗੇ ਦਿਖਾਇਓ। ਇਹ ਅੰਮ੍ਰਿਤਸਰ ਤੋਂ ਚੱਲ ਕੇ ਟ੍ਰੇਨ ਪਾਕਿਸਤਾਨ ਜਾਂਦੀ ਸੀ ਲਾਹੌਰ ਵਿੱਚ, ਪਰ ਹੁਣ ਅੱਗੋਂ ਬੰਦ ਕਰ ਦਿੱਤਾ ਗਿਆ। ਇਹ ਭਾਰਤ ਦਾ ਆਖਰੀ ਸਟੇਸ਼ਨ ਹੈ। ਹਾਂਜੀ ਪਾਪਾ ਜੀ, ਇਹ ਟ੍ਰੇਨ ਜਿਹੜੀ ਹੈ, ਪਟਰੀ ਆ, ਇਹ ਪੁਰਾਣੀ ਹੈ ਸਰ ਤੋਂ ਕਿ ਜਾਂ ਹੁਣ ਨਵੀਂ ਜੀ?
ਇਸ ਵਕਤ ਜਿਹੜੀ ਸਰ ਹੁਣ ਤੇ ਅਸੀਂ ਦੇਖ ਰਹੇ ਹਾਂ, ਇਹ ਤੇ ਨਵੀਂ ਆ, ਪਰ ਬਾਕੀ ਜੋ ਇਹਦਾ ਪੁਰਾਣਾ ਮਾਡਲ ਸੀਗਾ ਉਹ ਤੇ ਪੁਰਾਣਾ ਵਾ। ਇਹ ਜਾਣੀ ਕਿ ਅੱਜ ਤੋਂ ਵੀ ਅੰਗਰੇਜ਼ਾਂ ਦੇ ਵੇਲੇ ਦੀ ਜੋ ਬਣੀ ਆ।
ਕੀ ਤਬਦੀਲੀ ਆਈ ਜੀ ਪਹਿਲਾਂ ਚ ਹੁਣ 'ਚ?
ਤਬਦੀਲੀ ਸਰ ਇਹਦੇ 'ਚ ਇਹ ਆ ਵੀ ਜਦੋਂ ਮੈਂ ਆਪ ਜਿੰਨੀ ਕੁ ਖੁਦ ਵੇਖਿਆ, ਉਸ ਟਾਈਮ ਦੇ ਉੱਤੇ ਇੱਕ ਪਟੜੀ ਵੀ ਛੋਟੀ ਸੀ।
ਜੀ।
ਤੇ ਇਹਦੇ ਥੱਲੇ ਲੱਕੜ ਦੇ ਜਾਣੀ ਕਿ ਸਲੀਪਰ, ਉਸ ਟਾਈਮ ਤੇ ਸਲੀਪਰ ਬੋਲਦੇ ਹਨ ਉਹਨਾਂ ਨੇ।
ਜੀ।
ਉਹ ਥੱਲੇ ਡਾਲੇ ਹੁੰਦੇ ਸੀ ਤੇ ਪਾ ਕੇ ਤੇ ਉਹਦੇ ਉੱਤੋਂ ਦੀ ਫਿਰ ਇਹਦਾ ਜੋ ਵੀ ਕਟਾਈ ਸਟਾਈਲ ਲਲਪ ਹੁੰਦਾ। ਉਹਦੇ ਤੋਂ ਬਾਅਦ ਇਹ ਦੂਸਰੀ ਵਾਰ ਫਿਰ ਇਹ ਬਦਲੀ, ਕਿਉਂਕਿ ਆ ਗਏ ਇੰਜਣ ਵਾਲੀ ਪਾਵਰ ਤੇ ਆ ਗਈ, ਡੀਜ਼ਲ ਦੀ ਆ ਗਈ।
ਜੀ।
ਉਹਦੇ ਵਿੱਚ ਥੋੜ੍ਹਾ ਜਿਹਾ ਰੇਲ ਨੂੰ ਮਜ਼ਬੂਤ ਕੀਤਾ ਗਿਆ। ਉਹਦੇ ਵਿੱਚ ਫਿਰ ਇਹਦੇ ਉੱਤੇ ਲੋਹੇ ਦੇ ਸਲੀਪਰ ਤੇ ਪਾਏ ਗਏ ਪਾਰਟ।
ਹੁਣ ਅਸੀਂ ਦੇਖ ਰਹੇ ਹਾਂ ਵੀ ਮਤਲਬ ਬਿਜਲੀ ਦੀਆਂ ਲਾਈਨਾਂ ਪਈਆਂ ਹੋਈਆਂ ਨੇ, ਇਹ ਚੱਲਦੀਆਂ ਨੇ ਕਿ ਜਾਂ ਨਹੀਂ ਚੱਲਦੀਆਂ ਜੀ?
ਸਰ ਜੀ, ਬਿਜਲੀ ਤੇ ਇਹਦੇ 'ਚ ਚਾਲੂ ਆ।
ਜੀ।
ਪਰ ਜਿੰਨੀ ਕੁ ਅਜੇ ਤੱਕ ਟ੍ਰੇਨ ਬਿਜਲੀ ਤੇ ਨਹੀਂ ਆਈ ਅਜੇ ਤੱਕ।
ਅੱਛਾ, ਬਿਜਲੀ ਤੇ ਨਹੀਂ ਚੱਲੀ, ਇਹ ਲਾਈਨਾਂ ਪਈਆਂ ਸਰ।
ਹਾਂਜੀ, ਲਾਈਨਾਂ ਪਈਆਂ ਨੇ, ਬਾਕੀ ਸਭ ਕੁਝ ਜੋ ਵੀ ਇਹਦੇ ਕੰਟਰੋਲ ਆ, ਸਭ ਕੁਝ ਬਿਜਲੀ ਚਾਲੂ ਆ। ਤੇ ਇਸ ਵਕਤ ਉਹਨਾਂ ਨੇ ਕੱਟੀ ਆ ਫਿਰ, ਤੇ ਨਹੀਂ ਤੇ ਬਿਜਲੀ ਉਹ ਚਾਲੂ। ਉੱਦਾਂ ਪਿੱਛੇ ਜਿਹੇ ਜਦੋਂ ਨਵੀਂ ਨਵੀਂ ਇਹ ਪਾਈ ਆ, ਤਾਰਾਂ ਪਾਈਆਂ ਨੇ, ਉਦੋਂ ਪਾਵਰ ਆਈ ਸੀ ਬਿਜਲੀ ਵਾਲੀ, ਉਹਨੇ ਚੈੱਕ ਕੀਤਾ ਵਾ ਤੇ ਚੱਲੀ ਆ ਠੀਕ।
ਤੇ ਜੇ ਗੱਲ ਕਰੀਏ ਤੇ ਕਿੰਨੇ ਟਾਈਮ ਨੇ ਇਹਦੇ ਟ੍ਰੇਨ ਦੇ, ਮਤਲਬ ਅੰਮ੍ਰਿਤਸਰ ਤੋਂ ਇੱਥੋਂ ਆਉਣ ਤੱਕ?
ਇਸ ਵਕਤ ਸਰ ਜੀ ਚਾਰ ਟਾਈਮ ਨੇ ਜੀ, ਇੱਕ ਸਵੇਰੇ 7 ਵਜੇ ਦਾ, ਇੱਕ 12 ਵਜੇ ਦਾ, ਇੱਕ 4 ਵਜੇ ਦਾ, ਇੱਕ ਰਾਤ ਦੇ 7 ਵਜੇ ਦਾ।
ਤੇ ਪਬਲਿਕ ਕਿੰਨੀ ਕੁ ਪਹੁੰਚਦੀ ਇੱਥੇ?
ਪਬਲਿਕ ਸਰ, ਸਟੇਸ਼ਨ ਦੇ ਆਧਾਰ ਉੱਤੇ ਤੇ ਦੁਨੀਆ ਤੁਹਾਨੂੰ ਪਤਾ ਹੀ ਆ, ਇਸ ਵਕਤ ਬਹੁਤੀ ਕਾਹਲੀ ਪਈ ਆ ਵੀ ਜਿਹੜਾ ਵੀ ਉਹ ਆਂਹਦਾ ਵੀ ਮੈਂ ਹੁਣੇ ਜਾਵਾਂ ਤੇ ਘੰਟੇ ਦੇ ਵਿੱਚ ਹੀ ਅੰਮ੍ਰਿਤਸਰੋਂ ਹੋ ਕੇ ਤੇ ਵਾਪਸ ਆ ਜਾਂ। ਤੇ ਜਿਹੜਾ ਸਫ਼ਰ ਤੇ ਜਿਹੜਾ ਟ੍ਰੇਨ ਦਾ ਵਾ, ਉਹ ਬਹੁਤ ਬਾਦਸ਼ਾਹੀ ਸਫ਼ਰ ਆ। ਪਰ ਦੁਨੀਆ ਕੁਛ ਮੰਨਦੀ ਨਹੀਂ। ਸਫ਼ਰ ਓਨਾ ਕੁ ਆਉਂਦੀ ਜਿੰਨੀ ਕੁ ਖਾਸ ਕਰਕੇ ਅੰਮ੍ਰਿਤਸਰੋਂ ਜਿਹੜੇ ਖਾਸ ਕਰਕੇ ਡੇਰਾ ਬਾਬਾ ਨਾਨਕ ਦੇ ਨੇ ਰਹਿਣ ਵਾਲੇ ਜਾਂ ਕੋਈ ਲਾਗੇ ਚਾਗੇ ਪਿੰਡਾਂ ਦੇ ਨੇ, ਉਹ ਟ੍ਰੇਨ ਤੇ ਜਾਂਦੇ ਨੇ। ਬਾਕੀ ਜਿਹੜੀ ਦੂਰ ਦੀ ਸਵਾਰੀ ਆ, ਉਹ ਘੱਟ ਪੈਂਦੀ ਹੈ ਜੀ।
ਜਦੋਂ ਤੁਸੀਂ ਸਰਵਿਸ ਕਰਦੇ ਹੁੰਦੇ ਸੀ, ਉਦੋਂ ਵੀ ਇਦਾਂ ਹੀ ਉਜਾੜ ਪਿਆ ਰਹਿੰਦਾ ਕਿ ਉਦੋਂ ਮੇਲੇ ਲੱਗੇ ਹੁੰਦੇ ਸੀ?
ਨਹੀਂ ਸਰ, ਮੇਲੇ ਲੱਗੇ ਹੁੰਦੇ ਜੀ। ਮੇਰੇ ਹੁੰਦਿਆਂ ਤੇ ਮੈਂ ਤੁਹਾਨੂੰ ਦੱਸਣਾ ਵੀ ਮੈਂ 85 ਦੇ ਵਿੱਚ ਮੈਂ ਭਰਤੀ ਹੋਇਆ, 84 ਚ।
ਜੀ।
ਉਹ ਟਾਈਮ ਦੇ ਉੱਤੇ ਬੜੀ ਰੌਣਕੀ, ਘੱਟ ਤੋਂ ਘੱਟ ਵੀ ਤੇ ਇਹਦੇ ਵਿੱਚ ਟ੍ਰੇਨ ਦੇ ਉੱਤੇ, ਛੋਟੀ ਹੁੰਦੀ ਸੀ ਉਦੋਂ ਵੀ, ਪਰ ਇਹਦੇ ਵਿੱਚ 200, 250, 500 ਤੱਕ ਵੀ ਸਵਾਰੀ ਜਾਂਦੀ ਸੀ।
ਤੇ ਇਹ ਕਿੱਥੋਂ ਕੁ ਬੰਦ ਕੀਤਾ ਹੈ ਮਤਲਬ ਆਪਣਾ ਜਿਹੜਾ ਸਟੇਸ਼ਨ ਦੇ ਕੋਲ ਜੀ?
ਇਹ ਸਰ ਜੀ, ਇਸ ਵਕਤ ਹੁਣ ਤੁਸੀਂ ਇੱਧਰ ਨੂੰ ਪਾਕਿਸਤਾਨ ਵੱਲ ਨੂੰ ਵੇਖੋਗੇ ਤੇ ਜਿੰਨੇ ਕੋ ਕਿਲੋਮੀਟਰ ਤੋਂ ਇਹ ਉੱਥੇ ਠੋਕਰ ਲੱਗੀ ਹੈ ਜੀ।
ਜੀ।
ਠੋਕਰ ਆ ਉੱਥੇ, ਠੋਕਰ ਤੋਂ ਬੰਦ। ਉੱਦਾਂ ਤੇ ਅਗਲੇ ਬੰਨੇ ਵੀ ਠੋਕਰ ਤੋਂ ਰੇਲ ਹੈਗੀ ਆ।
ਜੀ।
ਪਰ ਉਹਦੇ ਉੱਤੇ ਕੋਈ ਆਵਾਜਾਈ ਨਹੀਂ ਗੀ, ਉਹ ਖਾਲੀ ਆ, ਇਸ ਵਕਤ ਬੰਦ ਆ।
ਤੇ ਇੱਥੋਂ ਹੀ ਗੱਡੀ ਮੁੜ ਜਾਂਦੀ ਵਾਪਸ ਜੀ?
ਹਾਂਜੀ, ਇੱਥੋਂ ਡੇਰਾ ਬਾਬਾ ਨਾਨਕ ਸਟੇਸ਼ਨ ਤੋਂ ਹੀ ਭਾਈ।
ਤੇ ਕੋਈ ਇਹਦੇ ਵਿੱਚ ਤਬਦੀਲੀ, ਜਿਵੇਂ ਮਤਲਬ ਖਿਲਾਰਾ ਪਿਆ ਵਾ, ਗੰਦ ਪਿਆ ਅੰਦਰ, ਕੋਈ ਸਫਾਈ ਸਫੂਈ ਵਾਲਾ ਕੋਈ ਬੰਦਾ ਮੁਲਾਜ਼ਮ ਨਹੀਂ?
ਸੱਚਾਈ ਸਰ ਜੀ, ਹੁਣ ਝੂਠ ਮਾਰਨਾ ਕੀ ਹੁੰਦਾ ਵਾ, ਸਫਾਈ ਵਾਲਾ ਕੋਈ ਰੱਖਿਆ ਇਹਨਾਂ ਨੇ ਜੀ, ਝਾੜੂ ਝੂੜੂ ਮਾਰਨ ਤੇ ਆਉਂਦੇ ਨੇ। ਉਹ ਤੁਹਾਨੂੰ ਪਤਾ ਹੀ ਆ, ਜਿਹੜਾ ਰੱਖਿਆ ਹੁੰਦਾ ਵਾ ਕੋਈ ਵੀ ਪੈਸਿਆਂ ਦੇ ਉੱਤੇ, ਉਹਨੇ ਝਾੜੂ ਕੀ ਮਾਰਨਾ ਹੁੰਦਾ।
ਜੀ।
ਨੌਕਰੀ ਵਾਲੇ ਨੂੰ, ਸਰਕਾਰੀ ਬੰਦੇ ਨੂੰ ਤੇ ਹੋਏ ਵੀ ਲੈ ਵੀ ਮੈਂ ਇਹ ਸਫਾਈ ਚੱਜ ਨਾਲ ਨਾ ਕੀਤੀ ਤੇ ਮੇਰੇ ਤੇ ਐਕਸ਼ਨ ਆਊਗਾ, ਪਰ ਇਹਦੇ ਉੱਤੇ ਕੋਈ ਐਕਸ਼ਨ ਵਾਲੀ ਤੇ ਗੱਲ ਕੋਈ ਨਹੀਂ।
ਨਹੀਂ, ਸਟੇਸ਼ਨ ਤੇ ਹੈਗਾ ਵਾ ਬਣਿਆ ਹੋਇਆ ਬੜਾ ਪੁਰਾਣਾ, ਪਰ ਇਹ ਤੇ ਮੁਲਾਜ਼ਮ ਹੁਣ ਕੋਈ ਨਹੀਂ ਹੈਗਾ ਜੀ?
ਮੁਲਾਜ਼ਮ ਇਸ ਵਕਤ ਸਟੇਸ਼ਨ ਮਾਸਟਰ ਦਾ ਹੀ ਆ, ਬਾਕੀ ਜਿਹੜੇ ਟਰੈਕਮੈਨ ਨੇ, ਜਿਨ੍ਹਾਂ ਨੂੰ ਉਸ ਟਾਈਮ ਦੇ ਉੱਤੇ ਗੈਂਗਮੈਨ ਕਹਿੰਦੇ ਹਨ, ਉਹ ਹੈਗੇ ਨੇ। ਉਹ ਹੀ ਜਿੱਥੇ ਇਹ ਉਸ ਟਾਈਮ, ਮੇਰੇ ਟਾਈਮ ਦੇ ਵਿੱਚ ਇੱਥੇ 12 ਆਦਮੀ ਸਨ।
ਜੀ।
ਟਰੈਕ ਦੇ ਉੱਤੇ ਕੰਮ ਕਰਨ ਵਾਲੇ। ਬਾਕੀ ਅੱਠ ਆਦਮੀ ਸਟੇਸ਼ਨ ਦੇ ਹਨ।
ਜੀ।
ਜਿਹੜੇ ਕਾਂਟਾ ਕਰਦੇ ਸੀ, ਗੱਡੀ ਨੂੰ ਧੋਂਦੇ ਸੀ, ਕੋਈ ਪਾਣੀ ਦਿੰਦਾ ਸੀ, ਕੋਈ ਕੁਛ ਕਰਦਾ ਸੀ। ਇਸ ਵਕਤ ਤੇ ਹਿਸਾਬ ਲਓ ਵੀ ਕੋਈ ਉਹ ਆਦਮੀ ਨਹੀਂ, ਸਿਰਫ ਇੱਕ ਠੇਕੇਦਾਰ ਦਾ ਆਦਮੀ ਆ, ਉਹ ਵੀ ਟਿਕਟਾਂ ਦੇ ਦਿੰਦਾ। ਬਾਕੀ ਦੋ ਕਿ ਤਿੰਨ ਆਦਮੀ ਜਿਹੜੇ ਨੇ, ਉਹ ਟਰੈਕਮੈਨ ਦੇ ਨੇ।
ਤੇ ਦੋ ਆਦਮੀ ਜਿਹੜੇ ਨੇ ਉਹ ਗੇਟ ਤੇ ਨੇ, ਗੇਟ ਬੰਦ ਖੋਲ੍ਹਣ ਕਰਨ ਵਾਲੇ। ਹਾਂਜੀ।
ਗੱਲ ਕਰੀਏ ਕਿ ਜੇ ਪਹਿਲਾਂ 20-25 ਆਦਮੀ ਤੇ ਹੁਣ ਸਿਰਫ ਦੋ ਤਿੰਨ ਜਣੇ ਹੀ ਉੱਥੇ ਨੇ।
ਦੋ ਤਿੰਨ ਜਣੇ, ਹਾਂਜੀ, ਹਾਂਜੀ, ਠੀਕ।
ਤੁਸੀਂ ਤਸਵੀਰਾਂ ਦੇਖੀਆਂ ਡੇਰਾ ਬਾਬਾ ਨਾਨਕ ਸਟੇਸ਼ਨ ਦੀਆਂ, ਰੇਲਵੇ ਸਟੇਸ਼ਨ ਦੀਆਂ। ਜਿਹੜੇ ਪੁਰਾਣੇ ਮੁਲਾਜ਼ਮ ਸੀ ਉਹ ਕਹਿੰਦੇ ਵੀ ਜਦੋਂ ਅਸੀਂ ਨੌਕਰੀ ਕਰਦੇ ਰਹੇ ਉਦੋਂ ਘੱਟੋ ਘੱਟ 20 ਤੋਂ 25 ਮੁਲਾਜ਼ਮ ਇੱਥੇ ਹੁੰਦੇ ਸੀ ਹਰ ਟਾਈਮ, ਕੋਈ ਪਾਣੀ ਪਿਲਾਉਣ ਵਾਲਾ, ਕੋਈ ਗੱਡੀ ਧੋਣ ਵਾਲਾ, ਕੋਈ ਟਰੈਕਮੈਨ, ਕੋਈ ਮਤਲਬ ਕਾਂਟੇ ਵਾਲਾ। ਬਟ ਹੁਣ ਜਦੋਂ ਇਹ ਬੰਦ ਹੋ ਚੁੱਕਾ ਵਾ, ਇਸ ਟਾਈਮ ਉਜਾੜ ਪਿਆ ਹੋਇਆ ਸਟੇਸ਼ਨ, ਤੁਸੀਂ ਦੇਖ ਸਕਦੇ ਹੋ। ਕਹਿੰਦੇ ਚਾਰ ਟਾਈਮ ਅਜੇ ਵੀ ਹੈਗੇ ਨੇ, ਪਰ ਆਪਣਾ ਪਬਲਿਕ ਇੱਥੇ ਨਹੀਂ ਪਹੁੰਚਦੀ, ਜੋ ਕਿ ਪਹਿਲਾਂ ਮੇਲੇ ਲੱਗੇ ਹੁੰਦੇ ਸਨ। ਪਰ ਹੁਣ ਬਹੁਤ ਹੀ ਮਾੜੀ ਹਾਲਤ ਆ। ਸਿਰਫ ਇੱਕ ਦੋ ਮੁਲਾਜ਼ਮ ਹੀ ਇੱਥੇ ਆ, ਉਹ ਵੀ ਕਹਿੰਦੇ ਵੀ ਠੇਕੇ ਤੇ ਆ। ਤੇ ਇਹ ਹਾਲਾਤ ਨੇ ਇਸ ਟਾਈਮ ਡੇਰਾ ਬਾਬਾ ਨਾਨਕ ਸਟੇਸ਼ਨ ਦੇ। ਤੁਸੀਂ ਬਣੇ ਰਹੋ KALANAUR POST NEWS ਨਾਲ। ਧੰਨਵਾਦ ਜੀ।